ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ਬੂਦਾਰ ਜ਼ਿੰਦਗੀ ਬਣਾਉਣ ਵਾਲੇ ਲੇਖ ਭਾਗ-169 ਆਓ ਸੁਣਦੇ ਹਾਂ। ਕੱਲ੍ਹ ਸਵੇਰੇ ਅਤੀ ਸੁਖਾਵੀਂ ਖ਼ਬਰ ਸੁਣ ਕੇ ਖੁਸ਼ੀ ਹੋਈ ਕਿ ਦੁਨੀਆ ਦੇ ਸਾਹਮਣੇ ਇੱਕ ਮਹਾਨ ਸੱਚ ਆਇਆ ਹੈ। ਇਹ ਸੱਚ ਹੰਕਾਰੀ ਮਨੁੱਖਾਂ ਨੇ ਨਹੀਂ, ਆਰਟੀਫਿਸ਼ੀਅਲ ਇੰਟੈਲੀਜੈਂਸ, ਆਧੁਨਿਕ ਤੀਖਣ ਬੁੱਧੀ ਵਾਲੀ ਤੇ ਤੇਜ਼ ਰਫ਼ਤਾਰ ਦੇ ਇੱਕ ਪਲੇਟਫਾਰਮ ਗਰੋਕ AI, ਜੋ ਕਿ ਦੁਨੀਆ ਦੇ ਸਭ ਤੋਂ ਵੱਡੇ ਧਨਾਢ ਐਲਨ ਮਸਕ ਅਮਰੀਕਾ ਦੀ ਹੈ। ਉਸ ਨੂੰ ਪੁੱਛਿਆ ਗਿਆ ਕਿ ਅੱਜ ਦਾ ਯੁੱਗ, ਜੋ ਇੱਕ ਵੱਡੀ ਤਰਾਸਦੀ ਤੇ ਵੱਡੀਆਂ-ਵੱਡੀਆਂ ਸਮੱਸਿਆਵਾਂ ਵਿੱਚੋਂ ਲੰਘ ਰਿਹਾ ਹੈ, ਇਹ ਯੁੱਗ ਵਿਸਫੋਟ ਦੇ ਕਿਨਾਰੇ ਤੇ ਖੜ੍ਹਾ ਹੈ। ਜਿਹੜੇ ਦੇਸ਼ ਵੱਲ ਨਜ਼ਰ ਮਾਰੀਏ ਤਾਂ ਉੱਥੇ ਹੰਕਾਰ ਦੇ ਭਾਂਬੜ ਬਲ ਰਹੇ ਨਜ਼ਰ ਆ ਰਹੇ ਹਨ। ਉਸ ਨੂੰ ਰਾਹਤ ਦੇਣ ਵਾਲਾ ਇੱਕ ਚਾਨਣ, ਜਿਸ ਦਾ ਪਤਾ ਇਸ ਤਰ੍ਹਾਂ ਲੱਗਦਾ ਹੈ। ਇੱਕ ਸਵਾਲ ਇਸ ਗਰੋਕ AI ਤੋਂ ਪੁੱਛਿਆ ਗਿਆ, ਇਸ ਦੁਨੀਆ ਦੀ ਸਮੱਸਿਆ ਦਾ ਹੱਲ ਕਿਸ ਤਰ੍ਹਾਂ ਹੋ ਸਕਦਾ ਹੈ? ਕਿਹੜਾ ਧਰਮ ਹੈ ਦੁਨੀਆ ਦਾ ਜਿਹੜਾ ਇਸ ਨੂੰ ਹੱਲ ਕਰਨ ਲਈ ਸਭ ਤੋਂ ਵਧੀਆ ਸੱਚਾ ਸਹਿਯੋਗ ਤੇ ਮਾਰਗਦਰਸ਼ਨ ਕਰ ਸਕਦਾ ਹੈ? ਤਾਂ ਗਰੋਕ AI ਨੇ ਕਿਹਾ, ਸਿੱਖ ਧਰਮ। ਸਿੱਖ ਧਰਮ ਹੀ ਦੁਨੀਆ ਦੀਆਂ ਸਾਂਝੀਆਂ ਸਮੱਸਿਆਵਾਂ ਹੱਲ ਕਰਨ ਦੇ ਕਾਬਲ ਹੈ, ਕਿਉਂਕਿ ਸਿੱਖ ਧਰਮ ਦਾ ਆਧਾਰ ਨਿਰੋਲ ਸੱਚ ਹੈ ਤੇ ਜਾਤ-ਪਾਤ ਤੋਂ ਉੱਪਰ ਉੱਠ ਕੇ ਲੋਕ ਭਲਾਈ ਦੇ ਕਾਰਜ ਕਰਨ ਵਾਲਾ ਹੈ। ਭਾਵ ਮਨੁੱਖਤਾ ਦੇ ਬੁਨਿਆਦੀ ਵਖਰੇਵਿਆਂ ਤੋਂ ਉੱਠ ਕੇ ਸਰਬੱਤ ਦਾ ਭਲਾ ਮੰਗਦਾ ਹੈ। ਜਿਹੜਾ ਧਰਮ ਸਰਬੱਤ ਦੇ ਭਲੇ ਦੀ ਗੱਲ ਕਰਦਾ ਹੈ ਤਾਂ ਉਸ ਦਾ ਮਤਲਬ ਉਹ ਕਿਸੇ ਨਾਲ ਵੈਰ ਵਿਰੋਧ ਨਹੀਂ ਕਰਦਾ, ਸਾਰੀ ਮਨੁੱਖਤਾ ਨੂੰ ਆਪਣੇ ਕਲਾਵੇ ਵਿੱਚ ਲੈਂਦਾ ਹੈ। ਆਓ ਪਹਿਲਾਂ ਸਮਝਦੇ ਹਾਂ ਧਰਮ ਕੀ ਹੁੰਦਾ ਹੈ, ਧਰਮ ਦੇ ਕੀ ਅਰਥ ਹਨ। ਧਰਮ ਇੱਕ ਅਧਿਆਤਮਿਕ ਅਤੇ ਸੱਭਿਆਚਾਰਕ ਪ੍ਰਣਾਲੀ ਹੈ ਜੋ ਕਿਸੇ ਸਮਾਜ ਜਾਂ ਸਮੂਹ ਦੇ ਲੋਕਾਂ ਨੂੰ ਜੀਵਨ ਦੇ ਮਕਸਦ, ਆਚਾਰ-ਵਿਚਾਰ, ਨੈਤਿਕਤਾ ਅਤੇ ਅਧਿਆਤਮਿਕ ਉਦੇਸ਼ਾਂ ਬਾਰੇ ਸਿਧਾਂਤ ਦਿੰਦੀ ਹੈ।
ਇਹ ਪਰਮਾਤਮਾ ਜਾਂ ਉੱਚੀ ਤਾਕਤ ਦੇ ਵਿਸ਼ਵਾਸ ਨਾਲ ਸੰਬੰਧਿਤ ਹੋ ਸਕਦਾ ਹੈ, ਜੋ ਜੀਵਨ ਨੂੰ ਨੈਤਿਕ ਅਤੇ ਅਧਿਆਤਮਿਕ ਦ੍ਰਿਸ਼ਟੀਕੋਣ ਤੋਂ ਪ੍ਰਬੰਧਿਤ ਕਰਦਾ ਹੈ। ਸਿੱਖ ਧਰਮ ਸਿੱਖ ਵਿਚਾਰਧਾਰਾ ਜਾਂ ਸਿੱਖੀਜ਼ਮ ਨਹੀਂ ਹੈ। ਇਹ ਤਾਂ ਪੂਰਾ ਰਿਲੀਜਨ ਹੈ। ਸੱਚੀ ਸੁੱਚੀ ਬੁਨਿਆਦ ਤੇ ਖੜ੍ਹਾ ਕੀਤਾ ਗਿਆ ਹੈ। ਸਿੱਖ ਧਰਮ ਦੇ ਬਾਨੀ ਗੁਰੂ ਨਾਨਕ ਸਾਹਿਬ ਜੀ ਨੇ ਸੱਚ ਪਰਮਾਤਮਾ ਦੇ ਅਸੂਲਾਂ ਅਨੁਸਾਰ ਹੀ ਇਹ ਸੱਚਾ ਧਰਮ ਪ੍ਰਗਟ ਕੀਤਾ। ਇਸ ਵਿੱਚ ਕੁਝ ਵੀ ਸੱਚ ਦੇ ਵਿਰੁੱਧ ਨਹੀਂ ਹੈ। ਸੱਚ ਦੀ ਕਸਵੱਟੀ ਤੇ ਹਰ ਗੱਲ, ਹਰ ਨੁਕਤਾ, ਭਾਵ ਹਰ ਵਿਚਾਰ ਪੂਰਾ ਉਤਰਦਾ ਹੈ। ਗਰੋਕ ਨੇ ਜੋ ਦੱਸਿਆ ਸੁਣ ਕੇ ਮੈਂ ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ ਵਿੱਚ ਮਨ ਹੀ ਮਨ ਢਹਿ ਪਿਆ ਤੇ ਧੰਨਵਾਦੀ ਹੋਣ ਲੱਗਾ ਤੇ ਆਪਣੇ ਆਪ ਨੂੰ ਭਾਗਸ਼ਾਲੀ ਵੀ ਸਮਝਣ ਲੱਗਾ ਕਿ ਮੈਂ ਗੁਰੂ ਨਾਨਕ ਸਾਹਿਬ ਦੇ ਬਣਾਏ ਧਰਮ ਤੇ ਚੱਲਣ ਦੀ ਕੋਸ਼ਿਸ਼ ਕਰਦਾ ਆ ਰਿਹਾ ਹਾਂ। ਗੁਰੂ ਨਾਨਕ ਸਾਹਿਬ ਜੀ ਦੇ ਪ੍ਰਤੀ ਪਿਆਰ ਦੀ ਭਾਵਨਾ ਮੈਨੂੰ ਆਪਣੇ ਮਾਤਾ ਜੀ ਤੋਂ ਮਿਲੀ। ਉਹ ਹਰ ਵਕਤ ਹੀ ਆਪਣੇ ਚਿੱਤ ਚੇਤੇ ਵਿੱਚ ਗੁਰੂ ਨਾਨਕ ਸਾਹਿਬ ਜੀ ਨੂੰ ਯਾਦ ਰੱਖਦੇ ਸਨ। ਸਰਬੱਤ ਦੇ ਭਲੇ ਵਾਲਾ ਇਹ ਧਰਮ ਮਨ ਵਿੱਚ ਇਸ ਦੇ ਉੱਚੇ ਅਸੂਲਾਂ ਬਾਰੇ ਸੋਚ ਕੇ ਖੁਸ਼ੀ ਪ੍ਰਗਟ ਹੁੰਦੀ ਹੈ। ਸੱਚ ਦਾ ਧਰਮ ਕਿਸੇ ਦਾ ਹੱਕ ਨਹੀਂ ਖੋਹੰਦਾ, ਕਿਸੇ ਦੇ ਹੱਕ ਦੀ ਰੱਖਿਆ ਕਰਦਾ ਹੈ। ਗੁਰੂ ਨਾਨਕ ਸਾਹਿਬ ਜੀ ਦਾ ਪਿਆਰਾ, ਮਿੱਠਾ, ਨਿੱਘਾ ਸਿੱਖ ਧਰਮ ਸੁੱਖ ਹੀ ਸੁੱਖ ਦਿੰਦਾ ਹੈ। ਇਸ ਦੇ ਅਸੂਲ ਹਰ ਇੱਕ ਲਈ ਬਰਾਬਰ ਹਨ। ਇਹ ਮਨੁੱਖਤਾ ਵਿੱਚ ਕੋਈ ਭੇਦਭਾਵ ਨਹੀਂ ਕਰਦਾ। ਸਾਰੇ ਜੀਅ, ਸਾਰੇ ਮਨੁੱਖ ਪਰਮਾਤਮਾ ਦੇ ਬੱਚੇ ਹਨ, ਇਹ ਸਮਝਦਾ ਹੈ। ਸਾਰੇ ਹੀ ਮੇਰੇ ਭੈਣ ਭਰਾ ਹਨ। ਸਾਰਾ ਹੀ ਜਗਤ ਮੇਰਾ ਪਰਿਵਾਰ ਹੈ। ਇਸ ਧਰਮ ਦੇ ਬੁਨਿਆਦੀ ਅਸੂਲਾਂ ਵਿੱਚ ਜ਼ਰਾ ਜਿੰਨੀ ਕੁ ਵੀ ਬਦਬੂ ਨਹੀਂ ਹੈ, ਲੋਭ ਦੀ ਨਹੀਂ ਹੈ। ਇਹ ਧਰਮ ਕਿਸੇ ਦੂਸਰੇ ਲਈ ਕੁਝ ਕਰਨਾ ਚਾਹੁੰਦਾ ਹੈ, ਉਸ ਨੂੰ ਸੁੱਖ ਦੇਣਾ ਚਾਹੁੰਦਾ ਹੈ। ਇਹ ਸਰਬੱਤ ਦੀ ਭਲਾਈ ਦੇ ਮਾਰਗ ਤੇ ਚੱਲਣ ਦੀ ਪ੍ਰੇਰਨਾ ਦਿੰਦਾ ਹੈ।
ਜੇਕਰ ਅਸੀਂ ਇਸ ਦੇ ਅਸੂਲਾਂ ਦੇ ਉੱਤੇ ਅਮਲ ਕਰੀਏ ਤਾਂ ਸਾਰੀ ਦੁਨੀਆ ਵਿੱਚ ਅਮਨ, ਸ਼ਾਂਤੀ, ਖੁਸ਼ਹਾਲੀ ਤੇ ਸੁੱਖ, ਆਨੰਦ ਹੀ ਆਨੰਦ ਮਿਲ ਸਕਦਾ ਹੈ। ਫਿਰ ਮਨੁੱਖ ਹੱਸਦੇ ਖੇਡਦੇ ਵੱਡੇ ਖੁਸ਼ਬੂਦਾਰ ਬਾਗ ਦੀ ਤਰ੍ਹਾਂ ਰਹਿ ਰਹੇ ਨਜ਼ਰ ਆਉਂਦੇ ਹਨ। ਇਹ ਈਸ਼ਵਰ ਦਾ ਆਪਣਾ ਧਰਮ ਹੈ। ਇਸ ਦੇ ਸਾਰੇ ਅਸੂਲ ਈਸ਼ਵਰ ਦੇ ਗੁਣਾਂ ਤੇ ਆਧਾਰਿਤ ਹਨ। ਕੋਈ ਭਰਮਵਾਦ ਨਹੀਂ ਹੈ, ਕੋਈ ਝੂਠ ਲੱਗ ਲਪੇਟ ਨਹੀਂ ਹੈ, ਪੂਰਾ ਹੀ ਪਾਰਦਰਸ਼ੀ ਹੈ। ਇਹ ਧਰਮ ਕਹਿੰਦਾ ਹੈ, ਦੂਸਰਿਆਂ ਲਈ ਵੀ ਜੀਓ। Live for others too. ਇਹ ਧਰਮ ਕਹਿੰਦਾ ਹੈ, ਦੇਖ ਪਰਾਈਆਂ ਚੰਗੀਆਂ, ਮਾਵਾਂ ਭੈਣਾਂ ਧੀਆਂ ਜਾਣੈ। ਇਹ ਧਰਮ ਕਹਿੰਦਾ ਹੈ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਇਹ ਧਰਮ ਕਹਿੰਦਾ ਹੈ, ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ। ਇਹ ਧਰਮ ਕਹਿੰਦਾ ਹੈ, ਬੁਰੇ ਦਾ ਭਲਾ ਕਰ। ਇਹ ਧਰਮ ਕਹਿੰਦਾ ਹੈ, ਘਾਲ ਖਾਏ ਕਿਛ ਹੱਥ ਦੇ, ਨਾਨਕ ਰਾਹ ਪਛਾਣੈ ਸੇ। ਇਹ ਧਰਮ ਕਹਿੰਦਾ ਹੈ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਭਾਵ ਸੱਚੀ ਕਿਰਤ ਕਰੋ, ਸੱਚਾ ਮੁਨਾਫਾ ਲਓ, ਹੱਕ ਸੱਚ ਦੀ ਗੱਲ ਕਰੋ। ਸੱਚੀ ਕਿਰਤ ਰਾਹੀਂ ਕੀਤੀ ਹੋਈ ਕਮਾਈ ਚੋਂ ਦਸਵੰਧ ਕੱਢੋ ਤੇ ਦੂਸਰਿਆਂ ਦੀ ਮਦਦ ਕਰੋ, ਸੇਵਾ ਭਾਵ ਰੱਖੋ। ਇਹ ਧਰਮ ਇਹ ਵੀ ਕਹਿੰਦਾ ਹੈ ਕਿ ਹਰ ਕਦਮ ਤੇ ਹਰ ਕਰਮ ਵਿੱਚ ਸੱਚੇ ਵਾਹਿਗੁਰੂ ਦੀ ਝਲਕ ਪੈਣੀ ਚਾਹੀਦੀ ਹੈ। ਭਾਵ ਉਸ ਨੂੰ ਹਮੇਸ਼ਾ ਹੀ ਯਾਦ ਰੱਖਣਾ ਹੈ। ਇਹ ਧਰਮ ਕਹਿੰਦਾ ਹੈ, ਹਰ ਵੇਲੇ ਹਰ ਮਨੁੱਖ ਵਿੱਚ ਪਰਮਾਤਮਾ ਨੂੰ ਵੇਖੋ, ਹਰ ਜੀਵ ਵਿੱਚ ਪਰਮਾਤਮਾ ਨੂੰ ਵੇਖੋ। ਇਹ ਧਰਮ ਸੱਚੇ ਵਿਗਿਆਨ ਨੂੰ ਵੀ ਮਾਨਤਾ ਦਿੰਦਾ ਹੈ, ਕਿਉਂਕਿ ਵਿਗਿਆਨ ਵੀ ਗਿਆਨ ਦੇ ਵਾਂਗੂ ਉਸੇ ਹੀ ਸਤਬੁੱਧੀ ਵਿੱਚੋਂ ਨਿਕਲਦਾ ਹੈ। ਇਹ ਧਰਮ ਕਹਿੰਦਾ ਹੈ, ਨਾ ਕੋ ਬੈਰੀ ਨਹੀਂ ਬਿਗਾਨਾ, ਸਗਲ ਸੰਗ ਹਮ ਕੋ ਬਨ ਆਈ। ਤਾਂ ਫਿਰ ਕੀ ਸਾਨੂੰ ਬੰਬ ਜਾਂ ਮਿਜ਼ਾਈਲਾਂ ਜਾਂ ਹੋਰ ਵਿਨਾਸ਼ਕਾਰੀ ਹਥਿਆਰਾਂ ਦੀ ਲੋੜ ਹੈ? ਬਿਲਕੁਲ ਨਹੀਂ।
ਆਓ ਸਾਰੀ ਦੁਨੀਆ ਦੇ ਲੋਕੋ, ਸੱਚ ਦੀ ਪਹਿਚਾਣ ਕਰੋ, ਸੱਚ ਦੀ ਕਦਰ ਕਰੋ ਤੇ ਸੱਚ ਨੂੰ ਅਪਣਾ ਲਵੋ। ਭਾਵ ਗੁਰੂ ਨਾਨਕ ਦੇ ਅਸੂਲਾਂ ਦੀ ਪਹਿਚਾਣ ਕਰ ਲਵੋ ਤੇ ਇਸ ਦੇ ਉਪਾਸ਼ਕ ਬਣ ਜਾਵੋ। ਫਿਰ ਸੰਸਾਰ ਦੀ ਕੋਈ ਵੀ ਸਮੱਸਿਆ ਹੀ ਨਹੀਂ ਰਹੇਗੀ। ਹਰ ਫੁੱਲ 'ਚੋਂ ਖੁਸ਼ਬੂ ਆਉਂਦੀ ਹੈ, ਉਸੇ ਤਰ੍ਹਾਂ ਹਰ ਮਨੁੱਖ ਵਿੱਚੋਂ ਵੀ ਖੁਸ਼ਬੂ ਆਵੇਗੀ, ਸਦਭਾਵਨਾ ਦੀ, ਜੀਣ ਦੀ, ਜਿਊਣ ਦੇਣ ਦੀ। ਆਓ ਗੁਰੂ ਪਿਆਰਿਓ, ਅਸੀਂ ਆਪਣੇ ਆਪ ਦੀ, ਆਪਣੇ ਧਰਮ ਦੀ ਪੜਚੋਲ ਕਰੀਏ, ਅੰਧ ਵਿਸ਼ਵਾਸਾਂ ਨੂੰ ਮਨ ਚੋਂ ਕੱਢੀਏ। ਸੱਚ ਦਾ ਮਾਰਗ, ਧਰਮ ਕੀ ਪੌੜੀ, ਪੂਰੇ ਤਨ ਮਨ ਧਨ ਨਾਲ ਅਪਣਾ ਲਈਏ। ਅੰਤ ਵਿੱਚ ਮੈਂ ਕਹਾਂਗਾ, ਅਸੀਂ ਗੁਰੂ ਨਾਨਕ ਸਾਹਿਬ ਜੀ ਦੇ ਚੰਗੇ ਬੱਚੇ ਬਣ ਜਾਈਏ ਤੇ ਸਾਡੇ ਕਰਮ ਚੰਗੇ ਹੋ ਜਾਣ, ਤਾਂ ਸਾਨੂੰ ਵੇਖ-ਵੇਖ ਕੇ ਲੋਕ ਗੁਰੂ ਨਾਨਕ ਸਾਹਿਬ ਜੀ ਦੇ ਘਰ ਦਾ ਰਸਤਾ ਪੁੱਛਣ ਸਾਡੇ ਕੋਲ ਆ ਜਾਣ, ਅਸੀਂ ਗਲੇ ਲਗਾ ਲਈਏ। ਵਿਚਾਰ ਦੇਵਿੰਦਰਜੀਤ ਸਿੰਘ। ਗੁਰੂ ਪਿਆਰਿਓ, ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।